ਨਮਸਕਾਰ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਮੇਰੀ ਆਵਾਜ਼। ਇਸ ਮੌਕੇ ਕਾਂਗਰਸ ਪਾਰਟੀ ਵੱਲੋਂ ਵਿਧਾਇਕਾ ਰਜ਼ੀਆ ਸੁਲਤਾਨਾ ਸਮੇਂ ਵਿਕਾਸ ਕਾਰਜਾਂ ਦੇ ਕੀਤੇ ਕੰਮਾਂ ਬਾਰੇ ਜਾਣਕਾਰੀ ਦਿੱਤੀ। ਇਸ ਮੌਕੇ ਕਾਂਗਰਸ ਦੇ ਮੁੱਖ ਬੁਲਾਰੇ ਮੁਹੰਮਦ ਅਨਵਾਰ ਮਹਿਬੂਬ ਨੇ ਹੋਰ ਕੀ ਕਿਹਾ, ਆਓ ਸੁਣੀਏ।
ਦਾਦੀ ਕਰੋ। ਕਾਹਦੇ ਸੰਬੰਧ ਵਿੱਚ ਪ੍ਰੈਸ ਕਾਨਫਰੰਸ ਹੈਗੀ ਜੀ ਅੱਜ ਤੁਹਾਡੇ?
ਅੱਜ ਜੀ ਮਲੇਰਕੋਟਲਾ ਹਾਊਸ ਵੱਲੋਂ ਇੱਕ ਪ੍ਰੈਸ ਕਾਨਫਰੰਸ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਮੇਰੇ ਨਾਲ ਮੈਂ ਮਲੇਰਕੋਟਲਾ ਹਾਊਸ ਦਾ ਮੁੱਖ ਚੀਫ ਸਪੋਕਸਪਰਸਨ, ਮੇਰੇ ਨਾਲ ਸਪੋਕਸਪਰਸਨ ਮਹਿਮੂਦ ਰਾਣਾ ਜੀ ਔਰ ਮੇਰੇ ਨਾਲ ਬੈਠੇ ਨੇ ਬਲਾਕ ਕਾਂਗਰਸ ਦੇ ਪ੍ਰਧਾਨ ਅਕਰਮ ਲਿਬੜਾ ਜੀ, ਸਾਡੇ ਯੂਥ ਦੇ ਲੀਡਰ ਅਲੀ ਖਾਨ ਜੀ ਅਤੇ ਨਾਲ ਮਾਸਟਰ ਮੇਜਾ ਸਿੰਘ ਜੀ ਸੀਨੀਅਰ ਲੀਡਰ ਨੇ। ਤੁਸੀਂ ਦੇਖਿਆ ਹੋਣਾ ਸ਼ਹਿਰ ਦੇ ਅੰਦਰ ਔਰ ਸੋਸ਼ਲ ਮੀਡੀਆ ਤੇ ਸਾਰੀਆਂ ਪਾਰਟੀਆਂ ਨਗਰ ਕੌਂਸਲ ਚੋਣਾਂ ਨੂੰ ਲੈ ਕੇ ਆਪਣੀਆਂ ਆਪਣੀਆਂ ਗਤੀਵਿਧੀਆਂ ਚਲਾ ਰਹੀਆਂ ਨੇ। ਉਸ ਦੇ ਵਿੱਚ ਇੱਕ ਖਾਸ ਪਾਰਟੀ ਦੀ ਲੀਡਰ ਜਿਹੜੀ ਹੈ ਉਹ ਬੜੀਆਂ ਬੜੀਆਂ ਚੀਕਾਂ ਮਾਰ ਕੇ ਪਤਾ ਨਹੀਂ ਕੀ ਦੱਸਣਾ ਚਾਹੁੰਦੀ ਹੈ, ਲੋਕਾਂ ਨੂੰ ਗੁੰਮਰਾਹ ਕੁਨ ਪ੍ਰਚਾਰ ਕਰ ਰਹੀ ਹੈ ਕਿ ਮਲੇਰਕੋਟਲੇ ਦੇ ਲੋਕ ਅਨਪੜ੍ਹ ਰਹਿ ਗਏ ਔਰ ਉਹਨਾਂ ਦੀ ਪੜ੍ਹਾਈ ਦਾ ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਮੈਨੂੰ ਅੱਜ ਉਸ ਬੀਬਾ ਜੀ ਨੂੰ ਦੱਸਣਾ ਮੇਰਾ ਫਰਜ਼ ਬਣਦਾ ਹੈ ਜਾਂ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਨੂੰ ਹਕੀਕਤ ਦੱਸੀਏ ਕਿ ਬੀਬਾ ਜੀ, ਪਹਿਲਾਂ ਤੁਸੀਂ ਪੂਰੀ ਜਾਣਕਾਰੀ ਲੈ ਲਿਆ ਕਰੋ, ਫਿਰ ਲੋਕਾਂ ਦੇ ਸਾਹਮਣੇ ਜਾਓ, ਵਰਨਾ ਲੋਕਾਂ 'ਚ ਤੁਹਾਡਾ ਮਜ਼ਾਕ ਉੱਡਦਾ ਹੈ। ਠੀਕ ਹੈ ਨਹੀਂ ਜੀ? ਮਲੇਰਕੋਟਲਾ ਇੱਕ ਇਤਿਹਾਸਕ ਔਰ ਤਾਰੀਖੀ ਸ਼ਹਿਰ ਹੈ। ਇਸ ਦੇ ਵਿੱਚ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਜੋ ਕੰਮ ਸਾਬਕਾ ਕੈਬਨਿਟ ਮੰਤਰੀ ਮੈਡਮ ਰਜ਼ੀਆ ਸੁਲਤਾਨਾ ਦੇ ਦੌਰ ਵਿੱਚ ਹੋਏ ਨੇ, ਐਜੂਕੇਸ਼ਨ ਦਾ ਹੋਵੇ, ਹੈਲਥ ਦਾ ਹੋਵੇ ਜਾਂ ਫਿਰ ਸ਼ਹਿਰ ਦੀ ਤਰੱਕੀ ਦਾ ਹੋਵੇ ਜਾਂ ਸ਼ਹਿਰ ਨੂੰ ਜ਼ਿਲ੍ਹਾ ਬਣਾਉਣ ਦਾ ਹੋਵੇ, ਉਹ ਇੱਕ ਇਤਿਹਾਸ ਦੇ ਅੰਦਰ ਸੁਨਹਿਰੇ ਅੱਖਰਾਂ 'ਚ ਲਿਖੇ ਗਏ ਨੇ। ਉਹ ਬੀਬਾ ਜੀ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਹੈ ਕਿ ਜਿਹੜਾ ਮਲੇਰਕੋਟਲੇ ਦਾ ਡਿਗਰੀ ਕਾਲਜ ਸੀਗਾ ਉਹ ਸਿਰਫ ਨਾਂ ਦਾ ਕਾਲਜ ਸੀਗਾ, ਲੇਕਿਨ ਜਦੋਂ ਕੈਬਨਿਟ ਮੰਤਰੀ ਰਜ਼ੀਆ ਸੁਲਤਾਨਾ ਉੱਚ ਸਿੱਖਿਆ ਮੰਤਰੀ ਬਣੇ, ਉਹਨਾਂ ਨੇ ਕਰੋੜਾਂ ਰੁਪਈਆ ਖਰਚ ਕਰਕੇ ਉੱਥੇ ਨਵੀਆਂ ਬਿਲਡਿੰਗਾਂ ਤਾਮੀਰ ਕਰਾਈਆਂ ਔਰ ਏ ਗ੍ਰੇਡ ਕਾਲਜ ਦਵਾਇਆ, ਜਿੱਥੇ ਲੜਕੇ ਅੱਛੀ ਤਾਲੀਮ ਹਾਸਿਲ ਕਰਦੇ ਨੇ। ਔਰ ਉਸ ਕਾਲਜ ਦੇ ਅੰਦਰ ਜਿੱਥੇ ਪਹਿਲਾਂ ਗੁੰਡਾਗਰਦੀ ਹੁੰਦੀ ਸੀ ਔਰ ਲੜਕੀਆਂ ਭੇਜਣਾ ਵੀ ਲੋਕ ਮੁਨਾਸਬ ਨਹੀਂ ਸਮਝਦੇ ਸੀ, ਉੱਥੇ ਦੀ ਪੜ੍ਹਾਈ ਦਾ ਮਾਹੌਲ ਅੱਛਾ ਕੀਤਾ ਔਰ ਉੱਥੇ ਲੈਕਚਰਰਾਂ ਦੀ ਭਰਤੀ ਕੀਤੀ। ਅੱਜ ਗੱਲਾਂ ਮਾਰਦੀ ਹੈ ਕਿ ਸਰਕਾਰੀ ਲੈਕਚਰਰ ਦੋ ਨੇ, ਦੂਜੇ ਕੋਲ ਜੇ ਸਰਕਾਰੀ ਪਰਮਾਨੈਂਟ ਦੋ ਨੇ ਤਾਂ ਦੂਜੇ ਜਿਹੜੇ ਟੀਚਰ ਨੇ ਉਹਨਾਂ ਨੂੰ ਕੀ ਕਹੋਗੇ? ਉਹ ਪੜ੍ਹਾਉਂਦੇ ਨਹੀਂ ਹੈਗੇ ਉੱਥੇ? ਉੱਥੇ ਫੈਕਲਟੀਜ਼ ਪੂਰੀ ਜਿਹੜੇ ਲੈਕਚਰਰ ਨੇ ਔਰ ਉੱਥੇ ਪੜ੍ਹਾ ਰਹੇ ਨੇ। ਉਸ ਬੀਬਾ ਨੂੰ ਇੰਨਾ ਪਤਾ ਹੀ ਨਹੀਂ ਹੈ ਕਿ ਦੋ ਲੈਕਚਰਰ ਤਿੰਨ ਹਜ਼ਾਰ ਬੱਚਿਆਂ ਨੂੰ ਪੜ੍ਹਾ ਦੇਣਗੇ। ਉਹ ਚੀਕਾਂ ਮਾਰੀ ਜਾਂਦੀ ਹੈ, ਜਿਹੜਾ ਮੂੰਹ ਚ ਆਉਂਦਾ ਬੋਲੀ ਜਾਂਦੀ ਹੈ। ਮੈਂ ਉਹਨੂੰ ਹੀਰੋ ਨਹੀਂ ਬਣਾਉਣਾ ਚਾਹੁੰਦਾ, ਲੇਕਿਨ ਉਹ ਗੁੰਮਰਾਹ ਕਰ ਰਹੀ ਹੈ। ਕਰੋੜਾਂ ਰੁਪਈਆ ਲਾ ਕੇ ਤੁਹਾਡੇ ਸਾਹਮਣੇ ਪ੍ਰੈਸ ਨੋਟ ਦਿੱਤਾ ਹੈ। ਅਗਰ ਬੀਬਾ ਜੀ ਆਪਣੀ ਉਹ ਸਮਝਦੇ ਨੇ, ਆਰਟੀਆਈ ਰਾਹੀਂ ਪਤਾ ਕਰ ਲੈਣ, ਜੇ ਉਹ ਸਾਡੀਆਂ ਗੱਲਾਂ ਤੇ ਵਿਸ਼ਵਾਸ ਨਹੀਂ ਕਰਦੇ। ਕਰੋੜਾਂ ਰੁਪਈਆ ਲਾ ਕੇ ਉੱਥੇ ਬਿਲਡਿੰਗ ਬਣਾਈ। ਮਲੇਰਕੋਟਲੇ ਦੇ ਅੰਦਰ ਨੌਜਵਾਨਾਂ ਦੇ ਸੁਨਹਿਰੇ ਭਵਿੱਖ ਦੇ ਲਈ ਮੈਡਮ ਰਜ਼ੀਆ ਸੁਲਤਾਨਾ ਨੇ ਬੀਐਡ ਕਾਲਜ ਬਣਾਇਆ ਮਲੇਰਕੋਟਲੇ ਦੇ ਅੰਦਰ, ਜਿਹੜਾ ਪੰਜਾਬ ਦਾ ਚੌਥਾ ਸਰਕਾਰੀ ਬੀਐਡ ਕਾਲਜ ਹੈ। ਉੱਥੇ ਇਹ ਮਲੇਰਕੋਟਲਾ ਛੋਟਾ ਜਿਹਾ ਸ਼ਹਿਰ ਤਾਂ ਉਦੋਂ ਜ਼ਿਲ੍ਹਾ ਵੀ ਨਹੀਂ ਬਣਿਆ ਸੀਗਾ ਜਦੋਂ ਬੀਐਡ ਕਾਲਜ ਬਣਾਇਆ। ਬੀਐਡ ਕਾਲਜ ਸਰਕਾਰੀ ਕਾਲਜ ਸ਼ੁਰੂ ਕੀਤਾ, ਲੇਕਿਨ ਆ ਹੁਣ ਵਾਲੇ ਦੌਰ ਦੇ ਵਿੱਚ ਜਾ ਕੇ ਦੇਖ ਲਓ, ਸ਼ਾਨਦਾਰ ਬਿਲਡਿੰਗ ਬੀਐਡ ਕਾਲਜ ਦੀ ਸੱਤ ਕਰੋੜ ਰੁਪਈਆ ਲਾ ਕੇ ਬਣਾਈ ਗਈ ਹੈ। ਉਹ ਬਿਲਡਿੰਗ 'ਚ ਜਾ ਕੇ ਦੇਖੋ, ਜਿਹੜੇ ਬੱਚੇ ਬੀਐਡ ਕਰ ਰਹੇ ਨੇ, ਸਰਕਾਰੀ ਫੀਸਾਂ ਦੇ ਬੀਐਡ ਕਰ ਰਹੇ ਨੇ। ਬੀਬਾ ਜੀ ਅਜੇ ਕਹਿੰਦੇ ਨੇ ਸਾਡੇ ਬੱਚੇ ਅਨਪੜ੍ਹ ਨੇ। ਤੂੰ ਅਨਪੜ੍ਹ ਦੱਸਦੀ ਹੈ ਸਾਡੇ ਬੱਚਿਆਂ ਨੂੰ? ਤੈਨੂੰ ਸ਼ਰਮ ਨਹੀਂ ਆਉਂਦੀ? ਸ਼ਰਮ ਆਉਣੀ ਚਾਹੀਦੀ ਹੈ ਬੀਬਾ ਜੀ ਨੂੰ ਕਿ ਸਾਡੇ ਬੱਚਿਆਂ ਨੂੰ, ਨੌਜਵਾਨਾਂ ਨੂੰ ਅਨਪੜ੍ਹ ਦੱਸੀ ਜਾ ਰਹੀ ਹੈ। ਤੂੰ ਕੱਲੀ ਹੀ ਪੜ੍ਹੀ ਲਿਖੀ ਹੋਗੀ? ਜੇ ਤੈਨੂੰ ਇਲਮ ਨਹੀਂ ਹੈ ਤਾਂ ਸਾਡੇ ਬੱਚਿਆਂ ਨੂੰ ਨਾ ਗੁੰਮਰਾਹ ਕਰ, ਸਾਡੇ ਬੱਚਿਆਂ ਨੂੰ ਨਾ ਅਨਪੜ੍ਹ ਦੱਸ। ਇਹ ਸੁਨਹਿਰਾ ਦੌਰ ਪਿਛਲਾ ਵੀਹ ਸਾਲਾਂ ਦਾ ਤੁਸੀਂ ਦੇਖੋ ਕਿ ਸਾਡੇ ਮਲੇਰਕੋਟਲੇ ਦੇ ਨੌਜਵਾਨ ਬੀਐਡ ਬਣ ਗਏ, ਟੀਚਰ ਬਣ ਗਏ, ਕਿੰਨੇ ਡਾਕਟਰ ਬਣ ਗਏ। ਇਹ ਕਿ ਕਿਹੜੇ ਦੌਰ 'ਚ ਬਣੇ ਨੇ? ਤੂੰ ਅਜੇ ਅੱਜ ਵੀ ਸਾਨੂੰ ਅਨਪੜ੍ਹ ਦੱਸੀ ਜਾ ਰਹੀ ਆਂ। ਜਾ ਕੇ ਕਚਹਿਰੀਆਂ 'ਚ ਪਤਾ ਕਰੇ ਕਿ ਸਾਡੇ ਨੌਜਵਾਨ ਕਿੰਨੇ ਨਵੇਂ ਵਕੀਲ, ਨੌਜਵਾਨ ਵਕੀਲ ਬਣੇ ਨੇ। ਇਹਨੂੰ ਇਲਮ ਹੀ ਨਹੀਂ ਹੈ ਇਸ ਗੱਲ ਦਾ। ਮਲੇਰਕੋਟਲੇ 'ਚ ਲੋਕ ਸਾਡੇ ਉਰਦੂ ਦਾਨ ਮੰਗ ਕਰਦੇ ਆ ਰਹੇ ਸੀਗੇ ਸਦੀਆਂ ਤੋਂ ਕਿ ਇੱਥੇ ਉਰਦੂ ਉਰਦੂ ਦੀ ਤਰੱਕੀ ਅਤੇ ਖੁਸ਼ ਉਰਦੂ ਦੀ ਬਿਹਤਰੀ ਲਈ ਉਰਦੂ ਅਕੈਡਮੀ ਹੋਣੀ ਚਾਹੀਦੀ ਹੈ। ਬੇਅੰਤ ਸਿੰਘ ਦੇ ਦੌਰ ਤੋਂ ਲੋਕਾਂ ਨੇ ਧਰਨੇ ਮੁਜ਼ਾਹਰੇ ਲਾਏ, ਲੇਕਿਨ ਕੋਈ ਹੱਲ ਨਹੀਂ ਹੋਇਆ ਬੀਐਡ ਕਾਲਜ ਦਾ। ਪਰ ਰਜ਼ੀਆ ਸੁਲਤਾਨਾ ਨੇ ਆਪਣੇ ਪਹਿਲੇ ਦੌਰ ਦੇ ਅੰਦਰ ਹੀ ਉਰਦੂ ਅਕੈਡਮੀ ਕਾਇਮ ਕਰਤੀ। ਲੇਕਿਨ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਜਦੋਂ ਅਕਾਲੀ ਦਲ ਦੀ ਸਰਕਾਰ ਆਈ, ਦਸ ਸਾਲ ਸਰਕਾਰ ਰਹੀ ਅਕਾਲੀ ਦਲ ਦੀ, ਉਰਦੂ ਅਕੈਡਮੀ ਜੂੰ ਦੀ ਤੂੰ ਰਹੀ, ਉੱਥੇ ਦਵਾਨੀ ਨਹੀਂ ਲੱਗੀ। ਲੇਕਿਨ ਜਦੋਂ ਫਿਰ ਦੁਬਾਰਾ ਕਾਂਗਰਸ ਪਾਰਟੀ ਦੀ ਸਰਕਾਰ ਆਈ, ਮੈਡਮ ਰਜ਼ੀਆ ਸੁਲਤਾਨਾ ਕੈਬਨਿਟ ਮੰਤਰੀ ਬਣੇ, ਉਹਨਾਂ ਨੇ ਆਹ ਦੇਖ ਲਓ ਉਰਦੂ ਅਕੈਡਮੀ ਜਾ ਕੇ ਕਿੰਨੇ ਮੰਜ਼ਲੀ ਬਣੀ ਹੋਈ ਹੈ, ਕਿੰਨੀ ਖੂਬਸੂਰਤ ਬਣੀ ਹੈ, ਤੁਹਾਡੇ ਸਾਹਮਣੇ ਹੀ ਉਹਦਾ ਉਦਘਾਟਨ ਹੋਇਆ। ਹਾਲ ਦੇਖੋ ਕਿੰਨਾ ਵਧੀਆ, ਅੱਜ ਜਿੱਥੇ ਫੰਕਸ਼ਨ ਹੋ ਰਹੇ ਨੇ, ਮੁਸ਼ਾਇਰੇ ਹੋ ਰਹੇ ਨੇ, ਸਰਕਾਰੀ ਫੰਕਸ਼ਨ ਹੋ ਰਹੇ ਨੇ, ਸਮਾਜਿਕ ਫੰਕਸ਼ਨ ਹੋ ਰਹੇ ਨੇ। ਔਰ ਸਾਡੇ ਸੈਮੀਨਾਰ ਹੋ ਰਹੇ ਨੇ। ਇਹ ਉਹ ਉਰਦੂ ਅਕੈਡਮੀ ਹੈ ਜਿੱਥੇ ਉਰਦੂ ਦੀ ਫਲਾਹ ਬਹਿਬੂਦ ਲਈ ਤਰੱਕੀ ਹੋ ਰਹੀ ਹੈ। ਪਰ ਅਫਸੋਸ ਹੈ ਕਿ ਆ ਮੌਜੂਦਾ ਸਰਕਾਰ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਉੱਥੋਂ ਕੋਈ ਚੰਗਾ ਸੈਕਟਰੀ ਵੀ ਨਹੀਂ ਲਗਾ ਸਕੀ ਔਰ ਸਾਰੇ ਜਿੰਨੇ ਮਲੇਰਕੋਟਲੇ ਚ ਲੱਗੇ। ਇਹ ਹੈ ਲੋਕਾਂ ਦੀ ਭਲਾਈ ਦਾ ਕੰਮ। ਜਿੰਨੀਆਂ ਪੈਨਸ਼ਨਾਂ ਸਰਕਾਰੀ ਜਿੰਨੀਆਂ ਪੈਨਸ਼ਨਾਂ ਸਰਕਾਰੀ ਮਲੇਰਕੋਟਲੇ 'ਚ ਮੈਡਮ ਰਜ਼ੀਆ ਸੁਲਤਾਨਾ ਕੋਲ ਸਮਾਜਿਕ ਸਿੱਖਿਆ ਬਾਲ ਵਿਕਾਸ ਵਿਭਾਗ ਸੀਗਾ, ਪੈਨਸ਼ਨਾਂ ਮਲੇਰਕੋਟਲੇ 'ਚ ਲੱਗੀਆਂ ਨੇ, ਕਿਤੇ ਨਹੀਂ ਲੱਗੀਆਂ ਪੂਰੇ ਪੰਜਾਬ 'ਚ। ਇਹ ਰਜ਼ੀਆ ਸੁਲਤਾਨਾ ਨੇ ਲਵਾਇਆ। ਹੁਣ ਵਾਲਾ ਅੰਕੜਾ ਕਢਾ ਲਓ ਆ ਸਰਕਾਰ ਦਾ। ਕਦੇ ਲੋਕਾਂ ਨੂੰ ਜ਼ਲੀਲ ਨਹੀਂ ਕੀਤਾ, ਖਾਤਿਆਂ 'ਚ ਪੈਨਸ਼ਨਾਂ ਪਾਉਣ ਦਾ ਪ੍ਰਬੰਧ ਕੀਤਾ। ਔਰ ਸਭ ਤੋਂ ਵੱਡੀ ਗੱਲ ਇਹ ਕਿ ਤਿੰਨ ਸੌ ਰੁਪਏ ਤੋਂ ਵਧਾ ਕੇ ਇੱਕ ਹਜ਼ਾਰ ਰੁਪਇਆ ਸਿੱਧਾ ਹੀ ਉੱਨੀ ਸੌ ਪਚੱਤਰ ਤੋਂ ਬਾਅਦ ਪਹਿਲੀ ਵਾਰ ਹੋਇਆ ਕਿ ਇੰਨੀ ਪੈਨਸ਼ਨ ਵਧਾਈ ਹੈ ਇੱਕਦਮ। ਤਿੰਨ ਇੱਕ ਹਜ਼ਾਰ ਰੁਪਇਆ ਫੀ ਪੈਨਸ਼ਨਰ ਨੂੰ ਇੱਕ ਹਜ਼ਾਰ ਰੁਪਇਆ ਪਰ ਮਹੀਨਾ ਦਿੱਤਾ ਜਾ ਰਿਹਾ ਹੈ। ਪੈਨਸ਼ਨ ਨੂੰ ਵਕਫ ਬੋਰਡ ਦੀ ਇੱਕ ਹਜ਼ਾਰ, ਸਰਕਾਰ ਦੀ ਪੰਦਰਾਂ ਸੌ, ਪੱਚੀ ਸੌ ਰੁਪਇਆ ਮਹੀਨਾ ਉਹ ਬੰਦਿਆਂ ਨੂੰ ਮਿਲਦਾ ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗੀਆਂ ਨੇ। ਉਹਨਾਂ ਨਾਲ ਬਹਿਸ ਕਰਨ ਨੂੰ ਤਿਆਰ ਹਾਂ ਅੰਕੜਿਆਂ ਸਮੇਤ। ਉਹ ਆਪਣੇ ਅੰਕੜੇ ਚੱਕ ਲਿਆਉਣ, ਅਸੀਂ ਆਪਣੇ ਅੰਕੜੇ ਚੱਕ ਲਿਆਵਾਂਗੇ, ਸਾਡੇ ਨਾਲ ਗੱਲ ਕਰ ਲੈਣ। ਬੀਬਾ ਜੀ ਨੂੰ ਵੀ ਕਹਿਣਾ ਕਿ ਬੀਬਾ ਜੀ, ਤੁਸੀਂ ਵੀ ਅੰਕੜੇ ਚੱਕ ਲਿਆਓ। ਤੁਸੀਂ ਗੱਲਾਂ ਮਾਰਦੇ ਹੋ ਕਿ ਪੱਚੀ ਸਾਲਾਂ 'ਚ ਕੁਝ ਨਹੀਂ ਹੋਇਆ, ਤੁਹਾਡੇ ਪੁਰਖੇ ਵੀ ਪਹਿਲਾਂ ਮੈਡਮ ਰਜ਼ੀਆ ਸੁਲਤਾਨਾ ਦੇ ਨਾਲ ਹੀ ਸੀਗੇ। ਅੱਜ ਗੱਲਾਂ ਮਾਰਦੇ ਰਹੇ ਹੋ ਤੁਸੀਂ ਕਿ ਅਸੀਂ ਦਲ ਬਦਲੂਆਂ ਨੂੰ ਪਸੰਦ ਨਹੀਂ ਕਰਦੇ। ਇੱਕ ਮੈਂ ਸੁਣਿਆ ਉਹਨਾਂ ਦਾ ਕੱਲ ਇੱਕ ਬਿਆਨ ਕਿ ਜੀ ਦਲ ਬਦਲ ਕੇ ਲੋਕ ਇਹ ਉਹਨਾਂ ਨੂੰ ਟਿਕਟਾਂ ਦੇ ਰਹੇ ਆ। ਬੀਬਾ ਜੀ, ਤੁਹਾਡੇ ਕੋਲ ਤਾਂ ਕੋਈ ਵਜੂਦ ਹੀ ਨਹੀਂ ਹੈ, ਤੁਹਾਡਾ ਆਪਣਾ ਕੋਈ ਵਜੂਦ ਨਹੀਂ। ਹੁਣ ਤੱਕ ਜਿੰਨੇ ਵੀ ਤੁਹਾਨੂੰ ਟਿਕਟ ਦਿੱਤੇ ਨੇ, ਜਿਹੜੇ ਲੋਕਾਂ ਨੂੰ ਟਿਕਟ ਦੂਸਰੀਆਂ ਪਾਰਟੀਆਂ ਤੋਂ ਨਹੀਂ ਮਿਲੇ, ਕਿਉਂਕਿ ਸਾਡੇ ਕੋਲ ਕਾਂਗਰਸ ਪਾਰਟੀ ਕੋਲ ਇੱਕ ਇੱਕ ਵਾਰਡ 'ਚ ਦਸ ਦਸ ਉਮੀਦਵਾਰ ਨੇ, ਟਿਕਟ ਤਾਂ ਇੱਕ ਬੰਦੇ ਨੂੰ ਦਿੱਤਾ ਜਾਣਾ ਹੈ। ਜਿਹੜੇ ਬੰਦੇ ਨੂੰ ਜ਼ਿਆਦਾ ਚਾਹਤ ਹੁੰਦੀ ਹੈ ਕਿ ਨਹੀਂ ਜੀ, ਮੈਂ ਤਾਂ ਇਲੈਕਸ਼ਨ ਹੀ ਲੜਨਾ ਹੈ, ਉਹ ਫਿਰ ਰਹੀ ਖੋਹੀ ਦਾ ਯਾਰ ਮੁਕੰਦਾ। ਹਾਂਜੀ, ਉਹ ਫਿਰ ਉਹ ਇਹ ਉਹਨੂੰ ਜਦੀ ਡੁੱਕ ਲੈਂਦੇ ਨੇ, ਸਾਡੇ ਕਿੰਨੀ ਆ ਜਾ, ਪੈਸੇ ਵੀ ਲੈ ਲੈ, ਇਲੈਕਸ਼ਨ ਵੀ ਲੜ ਲੈ। ਇਹ ਕਹਿੰਦੇ ਦਲ ਬਦਲ, ਉਹਨਾਂ ਦੇ ਸਾਹਮਣੇ ਹੀ ਬਿਆਨ ਦੇਈ ਜਾਂਦੇ ਆ ਕਿ ਦਲ ਬਦਲੂ ਚੰਗੇ ਨਹੀਂ ਹੁੰਦੇ, ਆਪ ਹੀ ਦਲ ਬਦਲ ਵਾਲਿਆਂ ਨੂੰ ਟਿਕਟਾਂ ਦੇਈ ਜਾਂਦੇ ਨੇ। ਇਹ ਨਹੀਂ ਹੁੰਦਾ। ਇਹ ਕੋਈ ਮੈਂ ਕਹਿੰਦਾ ਕੋਈ ਦਿਮਾਗੀ ਤਵਾਜ਼ਨ ਨੂੰ ਬਰਕਰਾਰ ਰੱਖਣਾ ਚਾਹੀਦਾ। ਇਸ ਕਰਕੇ ਬੀਬਾ ਜੀ, ਸਾਡਾ ਤੁਸੀਂ ਦੇਖ ਰਹੇ ਹੋ ਕਾਂਗਰਸ ਪਾਰਟੀ ਦਾ ਸਾਬਕਾ ਪ੍ਰਧਾਨ ਆਸਿਫ ਕੁਰੈਸ਼ੀ ਪ੍ਰਿੰਸ ਅਕਾਲੀ ਦਲ ਜੁਆਇਨ ਕਰ ਅ, ਕਾਂਗਰਸ ਪਾਰਟੀ ਜੁਆਇਨ ਕਰਕੇ ਗਏ ਨੇ। ਪਹਿਲਾਂ ਅਕਾਲੀ ਦਲ ਤੇ ਫਿਰ ਆਪ ਚ ਆ ਕੇ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ। ਕੁਝ ਦੇਖ ਕੇ ਹੀ ਕੀਤੀ ਹੈ ਨਾ ਜੀ। ਦੂਸਰੇ ਇਸਾਕ ਸਾਕਾ ਜੀ, ਸਾਬਕਾ ਪ੍ਰਧਾਨ ਆ, ਉਹਨਾਂ ਦੀਆਂ ਵੀਡੀਓ ਵਿਚਾਰਿਆਂ ਦੀਆਂ ਬਾਰ-ਬਾਰ ਪਾਈ ਜਾਂਦੇ ਨੇ ਸਿਆਸੀ ਬਿਆਨ। ਉਹ ਇਲੈਕਸ਼ਨ ਵਾਲੀ ਸਿਆਸੀ ਬਿਆਨਬਾਜ਼ੀ ਤੇ ਅਸੀਂ ਜ਼ਾਤੀਆਤ ਤੇ ਨਹੀਂ ਜਾਂਦੇ। ਸਿਆਸਤ ਆਪਣੀ ਜਗ੍ਹਾ, ਜ਼ਾਤੀਆਤ ਆਪਣੀ ਜਗ੍ਹਾ। ਅਸੀਂ ਕਿਸੇ ਤੇ ਜ਼ਾਤੀ ਅਟੈਕ ਨਹੀਂ ਕਰਨਾ। ਜ਼ਾਤ ਉਹਦੀ ਆਪਣੀ, ਉਹਦਾ ਪਰਸਨਲ ਮਾਮਲਾ ਹੈ। ਅਸੀਂ ਸਿਆਸੀ ਗੱਲਾਂ ਕਰਦੇ ਹਾਂ। ਤੁਸੀਂ ਸਾਡੇ ਨਾਲ ਸਿਆਸੀ ਗੱਲਾਂ ਕਰੋ, ਸਿਆਸੀ ਡਿਬੇਟ 'ਚ, ਪੋਜ਼ਿਟਿਵ ਡਿਬੇਟ 'ਚ ਹਿੱਸਾ ਲਓ, ਅਸੀਂ ਤੁਹਾਡਾ ਹਰ ਪੱਖ ਨਾਲ ਜਵਾਬ ਦਿਆਂਗੇ। ਅੱਜ ਸਾਨੂੰ ਪ੍ਰੈਸ ਕਾਨਫਰੰਸ ਇਸੇ ਕਰਕੇ ਕਰਨੀ ਪਈ ਕਿ ਅਸੀਂ ਇਹਨਾਂ ਲੋਕਾਂ ਨੂੰ ਹੀਰੋ ਨਹੀਂ ਬਣਾਉਣਾ ਚਾਹੁੰਦੇ, ਖਾਸ ਤੌਰ ਤੇ ਅਕਾਲੀ ਦਲ ਵਾਲੇ ਬੀਬਾ ਜੀ ਨੂੰ। ਸ਼ਹਿਰ 'ਚ ਤੁਸੀਂ ਦੇਖਿਆ ਹੋਣਾ, ਲੋਕਾਂ ਦੇ ਘਰਾਂ ਉੱਤੋਂ ਦੀ ਬਹੁਤ ਬੜੀਆਂ ਬੜੀਆਂ ਤਾਰਾਂ ਜਾਂਦੀਆਂ ਸੀਗੀਆਂ।
ਹੈਂ, ਤੇਰਾਂ ਜਗ੍ਹਾ ਤੇ, ਤੇਰਾਂ ਜਗ੍ਹਾ ਤੇ ਤਾਰਾਂ ਜਾਂਦੀਆਂ ਸੀ।
ਡੇਢ ਕਰੋੜ ਦਾ
ਡੇਢ ਕਰੋੜ ਰੁਪਏ ਦਾ ਪ੍ਰੋਜੈਕਟ ਸਰਕਾਰ ਤੋਂ ਮਨਜ਼ੂਰ ਕਰਾ ਕੇ ਦਿੱਤਾ, ਬਗੈਰ ਨਕਸ਼ਿਆਂ ਤੋਂ, ਬਗੈਰ ਮਨਜ਼ੂਰੀ ਤੋਂ, ਅਨਆਥਰਾਈਜ਼ਡ ਕਲੋਨੀਆਂ ਤੇ। ਉੱਥੇ ਵੀ ਮੈਡਮ ਰਜ਼ੀਆ ਸੁਲਤਾਨਾ ਨੇ ਆਪਣੇ ਅਹੁਦੇ ਦਾ ਇਸਤੇਮਾਲ ਕਰਦੇ ਹੋਏ ਸਰਕਾਰ ਤੋਂ ਉਹਨਾਂ ਲੋਕਾਂ ਨੂੰ ਸਹੂਲਤ ਲੈ ਕੇ ਦਿੱਤੀ। ਸੀਵਰੇਜ ਦਾ ਪਾਈਪ ਪਵਾਏ, ਵਾਟਰ ਸਪਲਾਈ ਪਵਾਏ, ਤੇਰਾਂ ਨਵੇਂ ਟਿਊਬਵੈੱਲ ਲਗਵਾਏ ਤਾਂ ਕਿ ਉਹਨਾਂ ਲੋਕਾਂ ਨੂੰ ਪਾਣੀ ਦੀ ਸਪਲਾਈ ਹੋ ਸਕੇ, ਪੀਣ ਵਾਲਾ ਯੋਗ ਪਾਣੀ ਮਿਲ ਸਕੇ। ਪੰਜ ਪੰਜ ਦਿਨ ਪਾਣੀ ਨਹੀਂ ਨਿਕਲਦਾ, ਉੱਥੇ ਤਿੰਨ ਤਿੰਨ ਫੁੱਟ ਦੇ ਪੈਪ ਪਾਤੇ ਔਰ ਪੈਪ ਵੀ ਗਾਰੇ ਵਿੱਚ ਹੀ ਸਿੱਟਤੇ, ਕੋਈ ਲੇਵਲ ਨਹੀਂ, ਕੋਈ ਕੁਛ ਨਹੀਂ, ਕੋਈ ਕੋਈ ਲੈਣਾ ਨਹੀਂ, ਗਾਰੇ ਵਿੱਚ ਸਿੱਟਤੇ ਔਰ ਗਾਰਾ ਸਾਰਾ ਉਹਦੇ ਵਿੱਚ ਪੈਪਾਂ 'ਚ ਵੜ ਗਿਆ, ਪਾਣੀ ਦੀ ਨਿਕਾਸੀ ਹੋ ਗਈ। ਕੀ ਕਰੋਗੇ ਜੀ ਤੁਸੀਂ? ਐਡਾ ਬੜਾ ਇਹ ਸਰਕਾਰ ਦਾ ਤੁਸੀਂ ਕਹਿੰਦੇ ਆ, ਇਹ ਕਹਿੰਦੇ ਨੇ ਜੀ ਕੁਛ ਨਹੀਂ ਕੀਤਾ। ਅਠਾਰਾਂ ਕਰੋੜ ਰੁਪਏ ਤੋਂ ਉੱਪਰ ਦਾ ਬਜਟ ਸੀਗਾ ਜੀ, ਇਹਨਾਂ ਨੇ ਰੋਲਤਾ। ਸ਼ਹਿਰ 'ਚ ਟ੍ਰੀਟਮੈਂਟ ਪਲਾਂਟ ਲਗਾਇਆ, ਮੈਡਮ ਰਜ਼ੀਆ ਸੁਲਤਾਨਾ ਨੇ ਲਗਾਇਆ ਔਰ ਚੱਲ ਰਿਹਾ ਹੈ। ਉਹ ਪੈਪ ਪਵਾਏ, ਪਰ ਮੌਜੂਦਾ ਸਰਕਾਰ ਨੇ ਕੀ ਕੀਤਾ? ਸਾਡੇ ਕੋਲ ਪਏ ਨੇ ਬਹੁਤ ਸਾਰੇ ਐਫੀਡੇਵਿਟ, ਦੇ ਦਿਆਂਗੇ। ਉਹ ਠੇਕੇਦਾਰਾਂ ਤੋਂ ਵੀ ਲੱਖਾਂ ਰੁਪਈਆ ਦਾ ਲੈ ਗਏ ਔਰ ਹਜੇ ਤੱਕ ਉਹ ਚਾਲੂ ਵੀ ਨਹੀਂ ਕੀਤੇ। ਮੈਡਮ ਰਜ਼ੀਆ ਸੁਲਤਾਨਾ ਦੇ ਦੌਰ 'ਚ ਪਵਾਏ ਹੋਏ ਪੈਪ ਨੇ, ਉਹ ਕਿਉਂ ਨਹੀਂ ਚਾਲੂ ਕੀਤੇ? ਅੱਲਾ ਜਾਣੇ, ਇਹਨਾਂ ਨੂੰ ਪੁੱਛਿਓ ਸਰਕਾਰ ਨੂੰ ਵੀ ਕਿਉਂ ਨਹੀਂ ਕੀਤੇ ਹੈਗੇ। ਬਣਾਇਆ ਜੀ ਤੁਹਾਡੇ ਇੱਥੇ ਐਸਐਸਪੀ ਤੁਹਾਡੇ ਬੈਠਾ, ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕਰ ਚੁੱਕਿਆ ਜ਼ਿਲ੍ਹੇ ਦਾ। ਹਾਂਜੀ, ਮਲੇਰਕੋਟਲੇ ਦੇ ਅੰਦਰ ਸਭ ਤੋਂ ਬੜਾ ਜਿਹੜਾ ਮੈਡਮ ਰਜ਼ੀਆ ਸੁਲਤਾਨਾ ਨੇ ਜੇ ਕੰਮ ਕੀਤਾ, ਆਹ ਤੁਸੀਂ ਇੱਥੇ ਪਹਿਲਾਂ ਇਲੈਕਸ਼ਨ 'ਚ ਬੜਾ ਸ਼ੋਰ ਹੋਇਆ ਕਿ ਪੁਲ ਬਣ ਗਿਆ ਜੀ, ਉਹ ਪੁਲੀ ਬਣਾਤੀ ਜੀ, ਉਹ ਗਿਰ ਗਈ ਜੀ, ਉਹ ਹੋ ਗਈ। ਬਾਈ ਤੋਂ ਹੁਣ ਤੱਕ ਹੁਣ ਤੱਕ ਤਾਂ ਇੱਕ ਦਰੇੜ ਨਹੀਂ ਪਈ ਜੀ, ਗਿਰੀ ਕਿੱਥੇ ਜੀ? ਉੱਥੇ ਹੀ ਖੜਾ ਜੀ, ਮਜ਼ਬੂਤੀ ਨਾਲ ਖੜਾ, ਚੱਲ ਰਹੇ ਨੇ ਬੜੇ ਬੜੇ ਟਰੱਕ ਟਰਾਲੇ ਚੱਲ ਰਹੇ ਨੇ। ਝੂਠਾ ਪ੍ਰਚਾਰ ਹੋਇਆ ਇਲੈਕਸ਼ਨ ਦੇ ਦੌਰਾਨ ਔਰ ਉਹ ਲੋਕ ਅੱਜ ਕਿੱਥੇ ਨੇ? ਔਰ ਉਹ ਸ਼ਾਨਦਾਰ ਪੁਲ ਚੱਲ ਰਿਹਾ, ਕਰੋੜਾਂ ਰੁਪਏ ਦੀ ਲਾਗਤ ਨਾਲ ਪੁਲ ਚੱਲ ਰਿਹਾ ਔਰ ਲੋਕ ਉੱਥੋਂ ਦੀ ਲੰਘ ਰਹੇ ਨੇ, ਲੋਕਾਂ ਦੀ ਆਵਾਜਾਈ ਆਸਾਨ ਹੋਈ ਹੈ। ਲੇਕਿਨ ਮੈਡਮ ਰਜ਼ੀਆ ਸੁਲਤਾਨਾ ਨੇ ਉਹ ਪੁਲ ਬਣਾਇਆ। ਸਭ ਤੋਂ ਬੜਾ ਦੂਸਰਾ ਰਾਏਕੋਟ ਰੋਡ ਵਾਲਾ ਅੰਡਰ ਬ੍ਰਿਜ, ਜਿਹੜਾ ਕਿਸੇ ਕੀਮਤ ਤੇ ਵੀ ਮੁਮਕਿਨ ਨਹੀਂ ਸੀਗਾ, ਇੱਕ ਪੁਲ ਦੇ ਥੱਲੇ ਦੀ ਇੱਕ ਪੁਲ ਅੰਡਰ ਬ੍ਰਿਜ ਬਣਾਉਣਾ ਖਾਲਾ ਜੀ ਦਾ ਬਾੜਾ ਨਹੀਂ ਹੈ, ਕੋਈ ਰੇਲਵੇ ਇਸ ਦੀ ਇਜਾਜ਼ਤ ਨਹੀਂ ਦਿੰਦਾ। ਕੀ ਇਹ ਬੜੀ ਪਹੁੰਚ ਤੋਂ ਬਗੈਰ ਹੋ ਸਕਦਾ ਸੀਗਾ? ਮੈਡਮ ਰਜ਼ੀਆ ਸੁਲਤਾਨਾ ਅਤੇ ਉਹਨਾਂ ਦੇ ਪਤੀ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ, ਉਦੋਂ ਉਹ ਡੀਜੀਪੀ ਸੀਗੇ, ਉਹਨਾਂ ਦੀਆਂ ਕੋਸ਼ਿਸ਼ਾਂ ਸਦਕਾ ਹੋਇਆ, ਵਰਨਾ ਬੰਦਿਆਂ ਦੀ ਦੀ ਇਹ ਦੇਣ ਨਹੀਂ ਹੈ ਕਿ ਕੋਈ ਬੰਦਾ ਕਹਿ ਦੇਵੇ ਮੈਨੇ ਬਿਆਨ ਜਾਰੀ ਕਰਤਾ, ਇੱਕ ਬੰਦਾ ਉੱਠ ਕੇ ਕਿ ਅਸੀਂ ਅੰਡਰ ਬ੍ਰਿਜ ਬਣਾਤਾ। ਹੁਣ ਬਣਾ ਕੇ ਦਿਖਾ ਦਿਓ ਕੋਈ ਬ੍ਰਿਜ ਤਾਂ ਕੀ, ਕੋਈ ਇੱਕ ਥੰਮਲਾ ਹੀ ਖੜਾ ਕਰਕੇ ਦਿਖਾ ਦਿਓ।
ਅੰਡਰ ਬ੍ਰਿਜ ਦੇਣਾ ਦੇਣਾ ਜਿੱਥੇ ਵੀ ਸਾਡੇ ਲੋਕਾਂ ਦਾ ਉੱਥੋਂ ਦੀ ਲੰਘਣਾ, ਖਾਸ ਤੌਰ ਤੇ ਉੱਥੇ ਬਹੁਤ ਵੱਡਾ ਸ਼ਹਿਰ ਦਾ ਕਬਰਸਤਾਨ ਹੈ, ਉੱਥੇ ਦੀ ਜਨਾਜ਼ਾ ਲੈ ਕੇ ਜਾਣਾ ਇੱਧਰਲੇ ਲੋਕਾਂ ਲਈ ਬਹੁਤ ਮੁਸ਼ਕਿਲ ਹੁੰਦਾ ਸੀ। ਉਸ ਗੱਲ ਨੂੰ ਦੇਖਦੇ ਹੋਏ ਮੈਡਮ ਰਜ਼ੀਆ ਸੁਲਤਾਨਾ ਤੇ ਸਾਬਕਾ ਡੀਜੀਪੀ ਜਨਾਬ ਮੁਸਤਫਾ ਸਾਹਿਬ ਨੇ ਇਹ ਬਣਵਾ ਕੇ ਦਿੱਤਾ। ਲੜਕੀਆਂ ਦੀ ਐਜੂਕੇਸ਼ਨ, ਮੈਡਮ ਰਜ਼ੀਆ ਸੁਲਤਾਨਾ ਨੇ ਦੇਖਿਆ ਕਿ ਸਾਡੀਆਂ ਇੱਥੇ ਬਹੁਤ ਗਿਣਤੀ ਮੁਸਲਮਾਨਾਂ ਦੀ ਹੈ ਔਰ ਸਾਡੇ ਜਿੱਦਾਂ ਦਾ ਮੁਸਲਮਾਨਾਂ ਦਾ ਤਾਲੁਕ ਹੈ, ਇਸ ਤਰ੍ਹਾਂ ਹੀ ਸਾਡਾ ਹਿੰਦੂ ਸਮਾਜ ਹੈ, ਉਹ ਵੀ ਕਿਉਂਕਿ ਸਾਡਾ ਸਮਾਜਿਕ ਇਸ ਤਰ੍ਹਾਂ ਦਾ ਤਾਣਾ ਬਾਣਾ ਉਹਨਾਂ ਦਾ ਵੀ ਇਸ ਤਰ੍ਹਾਂ ਹੀ ਹੈ ਕਿ ਸਾਡੀਆਂ ਬੱਚੀਆਂ ਸਾਫ਼ ਸੁਥਰੇ ਔਰ ਪਾਕੀਜ਼ਾ ਮਾਹੌਲ ਦੇ ਅੰਦਰ ਪੜ੍ਹਨ। ਹਿੰਦੂ ਸਿੱਖ ਭਾਈਚਾਰਾ ਇਹ ਚਾਹੁੰਦਾ ਸੀ ਕਿ ਜੇ ਸਾਡੀਆਂ ਬੱਚੀਆਂ ਲਈ ਅਲੱਗਾ ਤੋਂ ਸਰਕਾਰੀ ਗਰਲਜ਼ ਕਾਲਜ ਹੋਣਾ ਚਾਹੀਦਾ, ਜਿਹੜਾ ਕਿ ਮਲੇਰਕੋਟਲੇ ਨਹੀਂ ਥਾ। ਕਦੇ ਇੰਨੇ ਸ਼ਹਿਰ 'ਚ ਦੋ ਕਾਲਜ ਨਹੀਂ ਹੋਇਆ ਕਰਦੇ, ਲੇਕਿਨ ਮੈਡਮ ਰਜ਼ੀਆ ਸੁਲਤਾਨਾ ਦੀਆਂ ਕੋਸ਼ਿਸ਼ਾਂ ਸਦਕਾ ਪਟਿਆਲੇ ਤੋਂ ਲੈ ਕੇ ਆਂਦਾ, ਪਟਿਆਲੇ ਮਨਜ਼ੂਰ ਹੋਇਆ ਤਾਂ ਜਿਹੜਾ ਮਲੇਰਕੋਟਲੇ ਸਰਕਾਰੀ ਕਾਲਜ ਬਣਿਆ ਮੈਡਮ ਰਜ਼ੀਆ ਸੁਲਤਾਨਾ ਨੇ। ਆ ਤੁਹਾਨੂੰ ਦੱਸ ਦਈਏ ਕਿ ਕਿੰਨੇ ਕਾਲਜ ਇਹਨੇ ਇਹਦੇ ਤੇ ਕਿੰਨਾ ਪੈਸਾ ਖਰਚ ਹੋਇਆ, ਅੱਠ ਕਰੋੜ ਰੁਪਈਆ। ਆ ਤੁਹਾਨੂੰ ਮੈਂ ਦੇ ਰਿਹਾ ਬੀਐਡ ਕਾਲਜ ਲਈ ਨਵੀਂ ਬਿਲਡਿੰਗ ਸਾਢੇ ਛੇ ਕਰੋੜ ਰੁਪਈਆ, ਔਰ ਸ਼ਹਿਰ ਦਾ ਜਿਹੜਾ ਦੂਸਰਾ ਸਰਕਾਰੀ ਗਰਲਜ਼ ਡਿਗਰੀ ਕਾਲਜ ਬਣਾਇਆ ਹੈਗਾ ਉਹਦੇ ਕਿੰਨਾ ਪੈਸਾ ਖਰਚ ਹੋਇਆ ਹੈਗਾ, ਤੁਹਾਨੂੰ ਡਿਟੇਲ ਮੈਂ ਦੇ ਰਿਹਾ। ਲੇਕਿਨ ਮਾਲਪੁਰੇ ਦੇ ਅੰਦਰ ਪਾਕੀਜ਼ਾ ਮਾਹੌਲ, ਸਾਫ ਸੁਥਰਾ ਮਾਹੌਲ, ਜਿੱਥੇ ਸਾਡੀਆਂ ਬੱਚੀਆਂ ਬਗੈਰ ਡਰ ਬਗੈਰ ਖੌਫ ਤੋਂ ਕੱਲੀਆਂ ਜਾ ਕੇ ਉੱਥੇ ਆਪਣੇ ਕਾਲਜ 'ਚ ਤਾਲੀਮ ਹਾਸਿਲ ਕਰ ਸਕਣ। ਲੇਕਿਨ ਅਫਸੋਸ ਹੈ ਕਿ ਮੌਜੂਦਾ ਸਰਕਾਰ ਨੇ ਉੱਥੇ ਹਜੇ ਤੱਕ ਵੀ ਉੱਥੇ ਸ਼ਿਫਟ ਨਹੀਂ ਕੀਤਾ ਹੈਗਾ ਕਾਲਜ। ਕੀ ਮਜਬੂਰੀ ਹੈ ਇਹਨਾਂ ਦੀ, ਇਹ ਸਰਕਾਰ ਦੱਸੇ ਕਿ ਕਿਉਂ ਨਹੀਂ ਉੱਥੇ ਸ਼ਿਫਟ ਕਰ ਰਹੇ। ਸਭ ਤੋਂ ਵੱਡਾ ਕੰਮ ਮਲੇਰਕੋਟਲੇ ਨੂੰ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਨਾਮਵਰ ਬਣਾਉਣ ਲਈ ਮਲੇਰਕੋਟਲੇ ਨੂੰ ਜ਼ਿਲ੍ਹਾ ਬਣਾਇਆ ਗਿਆ। ਇਹ ਜ਼ਿਲ੍ਹਾ ਔਰ ਬੀਬਾ ਜੀ ਦਾ ਜ਼ਿਲ੍ਹੀ ਬਣਾਤੀ, ਜ਼ਿਲ੍ਹੀ ਬਣਾਤੀ, ਜਿਹਨੂੰ ਇੰਨੀ ਤਮੀਜ਼ ਨਹੀਂ ਹੈ ਕਿ ਜ਼ਿਲ੍ਹਾ ਕੀ ਚੀਜ਼ ਹੈ। ਜਿਹੜੇ ਲੋਕ ਸਾਡੇ ਅਸੀਂ ਲੋਕ ਜਾ ਕੇ ਸੰਗਰੂਰ ਜਾ ਕੇ ਧੱਕੇ ਖਾਂਦੇ ਸੀਗੇ, ਐਸਐਸਪੀ ਦਫ਼ਤਰ, ਡੀਸੀ ਦਫ਼ਤਰ, ਕਚਹਿਰੀਆਂ 'ਚ ਉਰੋਂ ਜਾਂਦੇ ਆ, ਸਰਦੀ ਹੋਵੇ, ਗਰਮੀ ਹੋਵੇ, ਮੀਂਹ ਹੋਵੇ, ਕਣੀ ਹੋਵੇ, ਮੌਸਮ ਖਰਾਬ ਹੋਵੇ, ਸਾਨੂੰ ਸੰਗਰੂਰ ਜਾਣਾ ਪੈਂਦਾ ਸੀਗਾ, ਉੱਥੇ ਜਾ ਕੇ ਧੱਕੇ ਖਾਣੇ ਪੈਂਦੇ ਸੀ। ਅੱਜ ਉਹ ਸਾਡੇ ਜ਼ਿਲ੍ਹਾ ਬਣਨ ਦੇ ਨਾਲ ਮੈਡਮ ਰਜ਼ੀਆ ਸੁਲਤਾਨਾ ਦੀਆਂ ਕੋਸ਼ਿਸ਼ਾਂ ਸਦਕਾ ਚਾਹੇ ਕੁਝ ਕੀਤਾ, ਜ਼ਿਲ੍ਹਾ ਬਣਾਇਆ ਔਰ ਜ਼ਿਲ੍ਹਾ ਬਣਾ ਕੇ ਲੋਕਾਂ ਨੂੰ ਇੱਥੇ ਹੀ ਸਹੂਲਤਾਂ ਦਿੱਤੀਆਂ ਨੇ। ਅੱਜ ਜਿਹੜੀਆਂ ਸਹੂਲਤਾਂ ਦਾ ਆਨੰਦ ਅਸੀਂ ਲੋਕ ਮਾਣ ਰਹੇ ਹਾਂ, ਇਹ ਮੈਡਮ ਰਜ਼ੀਆ ਸੁਲਤਾਨਾ ਦੀਆਂ ਦਿੱਤੀਆਂ ਹੋਈਆਂ ਸਹੂਲਤਾਂ ਦਾ ਆਨੰਦ ਮਾਣ ਰਹੇ ਹਾਂ।